ਸਤਿ ਸ਼੍ਰੀ ਅਕਾਲ ਜੀ। ਲੈ ਕੇ ਆਏ ਹਾਂ ਬਚਿੰਤ ਕੌਰ ਜੀ ਦੀ ਕਹਾਣੀ ਮਾਂ ਦਾ ਲਾਡਲਾ। ਨੀ ਕੰਮੋ, ਦੇਖ ਜਰਾ ਬਾਹਰ ਕੌਣ ਬੁਲਾਉਂਦਾ ਏ ਤੇਰੇ ਵੀਰ ਨੂੰ। ਰੋਟੀ ਪਕਾਉਂਦੀ ਬਚਨੋ ਨੇ ਬਾਹਰਲੀ ਡਿਉਢੀ ਵੱਲ ਧਿਆਨ ਕਰਦਿਆਂ ਕਿਹਾ। ਕੰਮੋ ਭੱਜ ਕੇ ਬਾਹਰ ਗਈ ਤੇ ਝੱਟ ਕੁ ਮਗਰੋਂ ਹੀ ਆ ਕੇ ਬੋਲੀ, ਬੇਬੇ, ਬਾਹਰ ਤਾਂ ਕੋਈ ਨਹੀਂ, ਚਲਾ ਗਿਆ ਹੋਊ ਕੋਈ ਬਾਹਰੋਂ। ਆਵਾਜ਼ ਤਾਂ ਆਈ ਸੀ ਕਿਸੇ ਨਿਆਣੇ ਦੀ। ਬੇਬੇ, ਜਿੱਦਣ ਦਾ ਜੀਤ ਗਿਆ, ਆਪਣੇ ਘਰ ਤਾਂ ਕੋਈ ਨਿੱਕਾ ਨਿਆਣਾ ਵੀ ਨਹੀਂ ਵੜਿਆ। ਘਰ ਵਿੱਚ ਭੌਰਾ ਰੌਣਕ ਨਹੀਂ ਰਹੀ। ਮੇਰਾ ਤਾਂ ਜ਼ਰਾ ਵੀ ਜੀਅ ਨਹੀਂ ਲੱਗਦਾ ਜੀਤੇ ਬਿਨਾਂ। ਹਾਂ ਕੰਮੋ, ਭਾਵੇਂ ਜੀਤਾ ਸਾਰਾ ਦਿਨ ਖਪਾਉਂਦਾ ਰਹਿੰਦਾ ਸੀ, ਪਰ ਉਸ ਨਾਲ ਘਰ ਭਰਿਆ-ਭਰਿਆ ਲੱਗਦਾ ਸੀ। ਬੇਬੇ, ਜਦੋਂ ਉਹ ਘਰ ਹੁੰਦਾ, ਕੋਈ ਨਾ ਕੋਈ ਨਿਆਣਾ ਉਸਦੇ ਅੱਗੇ-ਪਿੱਛੇ ਫਿਰਦਾ ਹੀ ਰਹਿੰਦਾ। ਆਹੋ, ਸਾਰੀ ਬੀਹੀ ਦੇ ਨਿਆਣਿਆਂ ਦਾ ਸਰਦਾਰ ਜੋ ਸੀ। ਬਚਨੋ ਭਰੇ ਹੋਏ ਗਲੇ ਨੂੰ ਕੰਮੋ ਕੋਲੋਂ ਲੁਕਾਉਂਦੀ ਹੋਈ ਕੰਮੋ ਦੀ ਗੱਲ ਦਾ ਉੱਤਰ ਦੇ ਰਹੀ ਸੀ। ਬੇਬੇ, ਖਾਹ-ਮਖਾਹ ਬਾਪੂ ਜੀ ਨੇ ਉਸ ਨੂੰ ਬੱਚਾ ਪਲਟਣ ਵਿੱਚ ਭਰਤੀ ਕਰਵਾ ਦਿੱਤਾ। ਬਾਪੂ ਵੀ ਸੈਣੀਆਂ ਦੇ ਬੁੜ੍ਹੇ ਦੀ ਐਵੇਂ ਗੱਲ ਮੰਨ ਲੈਂਦਾ ਹੈ। ਬਾਪੂ ਹੋਰ ਕੀ ਕਰਦਾ? ਉਹ ਜੋ ਰੋਜ਼-ਰੋਜ਼ ਲੋਕਾਂ ਦੇ ਉਲਾਂਭੇ ਲਿਆਉਂਦਾ ਸੀ। ਪੜ੍ਹਨਾ-ਲਿਖਣਾ ਤਾਂ ਉਸ ਨੂੰ ਜਮਾਂ ਹੀ ਚੰਗਾ ਨਹੀਂ ਸੀ ਲੱਗਦਾ। ਖ਼ਬਰੇ ਕੀ ਮਾਰ ਵਗ ਗਈ ਸੀ। ਭੇਜੋ ਸਕੂਲੇ, ਉਹ ਬੇਰੀਆਂ ਹੇਠਾਂ ਬੈਠ ਕੇ ਰੋਟੀਆਂ ਖਾ ਦੁਪਹਿਰਾਂ ਨੂੰ ਘਰ ਆ ਵੜਦਾ, ਜਿਵੇਂ ਤੈਨੂੰ ਪਤਾ ਹੀ ਨਹੀਂ ਸੀ ਉਸ ਦੇ ਚਾਲਿਆਂ ਦਾ। ਕੰਮੋ ਤੇ ਬਚਨੋ ਦੋਵੇਂ ਮਾਂ-ਧੀ ਜੀਤੇ ਨੂੰ ਸਾਰਾ-ਸਾਰਾ ਦਿਨ ਯਾਦ ਕਰਦੀਆਂ ਰਹਿੰਦੀਆਂ। ਹੁਣ ਬਚਨੋ ਨੇ ਕੰਮੋ ਤੋਂ ਚੋਰੀ-ਚੋਰੀ ਆਪਣੇ ਸਾਰੇ ਅੱਥਰੂ ਆਪਣੀ ਖੱਦਰ ਦੀ ਚੁੰਨੀ ਦੇ ਲੜ ਬੰਨ੍ਹ ਲਏ ਸਨ। ਦਿਲ ਹੀ ਦਿਲ ਜੀਤੋ ਦੀ ਮਮਤਾ ਜਿਵੇਂ ਉਸ ਦੇ ਅੰਦਰੋਂ ਰੁੱਗ ਭਰ-ਭਰ ਉਸ ਦੇ ਕਾਲਜੇ ਵਿੱਚੋਂ ਕੁਝ ਕੱਢ ਰਹੀ ਸੀ। ਉਸ ਨੂੰ ਤਾਂ ਸਮਝ ਹੀ ਨਹੀਂ ਸੀ ਆ ਰਹੀ ਕਿ ਉਸ ਨੂੰ ਹੋ ਕੀ ਰਿਹਾ ਹੈ, ਉਸ ਦਾ ਕੀ ਦੁਖਦਾ ਹੈ। ਉਸ ਦੇ ਕਾਲਜੇ ਵਿੱਚ ਕੁਝ ਹੋ ਜ਼ਰੂਰ ਰਿਹਾ ਸੀ, ਜਿਸ ਨੂੰ ਉਹ ਲਫ਼ਜ਼ਾਂ ਰਾਹੀਂ ਕਿਸੇ ਨੂੰ ਨਹੀਂ ਸੀ ਦੱਸ ਸਕਦੀ। ਰੋਟੀ ਦਾ ਆਖ਼ਰੀ ਪੇੜਾ ਜਿਵੇਂ ਉਸ ਨੇ ਵੇਲ ਕੇ ਮਸਾਂ ਹੀ ਤਵੇ ਉੱਤੇ ਪਾਇਆ ਸੀ। ਫਿਰ ਆਟੇ ਨਾਲ ਲਿੱਬੜੇ ਲਿਬੜਾਏ ਹੱਥ ਲੈ ਕੇ ਉਹ ਅੰਦਰ ਨੀਰੇ ਵਾਲੀ ਕੋਠੜੀ ਵਿੱਚ ਚਲੀ ਗਈ। ਉਸ ਦੇ ਕੰਨੀਂ ਉਹ ਪਹਿਲਾਂ ਵਾਲੀ ਆਵਾਜ਼ ਫੇਰ ਸੁਣਾਈ ਪਈ ਤੇ ਉਹ ਭੱਜਦੀ ਹੋਈ ਬੂਹੇ ਵੱਲ ਵਧੀ। ਬੂਹਾ ਖੋਲ੍ਹਿਆ, ਬਾਹਰ ਤਾਂ ਕੋਈ ਵੀ ਨਹੀਂ ਸੀ। ਹੁਣ ਕੰਮੋ ਨੂੰ ਉਸ ਨੇ ਬਾਹਮਣਾਂ ਦੀ ਕੁੜੀ ਜਸੋਦਾ ਕੋਲ ਦਸੂਤੀ ਦੀ ਕਢਾਈ ਦਾ ਨਮੂਨਾ ਚਾਦਰ 'ਤੇ ਉਤਾਰਨ ਲਈ ਪਿਛਲੀ ਬੀਹੀ ਵਿੱਚ ਭੇਜ ਦਿੱਤਾ, ਤਾਂ ਕਿ ਉਹ ਇਕੱਲੀ ਅੰਦਰ ਜਾ ਕੇ ਰੱਜ ਕੇ ਰੋ ਲਵੇ। ਜਿੱਦਣ ਦਾ ਜੀਤਾ ਬੱਚਾ ਪਲਟਣ ਵਿੱਚ ਭਰਤੀ ਕਰਵਾਇਆ ਸੀ, ਬਚਨੋ ਅਕਸਰ ਆਪਣਾ ਦਿਲ ਹੌਲਾ ਕਰਨ ਲਈ ਆਨੀ-ਬਹਾਨੀ ਇਕੱਲੀ ਬੈਠ ਹੰਝੂ ਕੇਰਦੀ ਰਹਿੰਦੀ। ਜੀਤੇ ਦੇ ਬਾਪੂ ਨੇ ਤਾਂ ਪਹਿਲਾਂ ਹੀ ਬਚਨੋ ਨੂੰ ਕਹਿ ਦਿੱਤਾ ਸੀ ਕਿ ਜਾਂ ਤੇਰਾ ਇਹ ਨਲਾਇਕ ਪੁੱਤ ਘਰ ਵਿੱਚ ਜਾਂ ਮੈਂ। ਜਿਸ ਨੂੰ ਮਰਜ਼ੀ ਐ ਘਰ ਵਿੱਚ ਰੱਖ ਲੈ। ਮੈਂ ਰੋਜ਼-ਰੋਜ਼ ਇਸ ਦੀਆਂ ਬਦਮਾਸ਼ੀਆਂ ਹੱਥੋਂ ਬਹੁਤ ਤੰਗ ਆ ਗਿਆ ਹਾਂ। ਨਵੇਂ ਤੋਂ ਨਵਾਂ ਉਲਾਂਭਾ, ਹਰ ਰੋਜ਼ ਕਿਸੇ ਨਾ ਕਿਸੇ ਨਾਲ ਮਾਰ-ਕੁਟਾਈ, ਘਰੋਂ ਆਨੀ-ਬਹਾਨੀ ਪੈਸੇ ਲੈਣੇ ਤੇ ਸਕੂਲੋਂ ਆਏ ਤੀਏ ਦਿਨ ਗੈਰ-ਹਾਜ਼ਰੀ। ਮੈਥੋਂ ਇਸ ਨਾਲ ਰੋਜ਼ ਦਿਹਾੜੀ ਸਿਰ ਖਪਾਈ ਨਹੀਂ ਹੁੰਦੀ, ਨਾ ਹੀ ਇਸ ਤੋਂ ਸਿਨੇਮਾ ਦੇਖਣ ਲਈ ਰੁਪਏ ਚੋਰੀ ਕਰਵਾਏ ਜਾਂਦੇ।
ਹਨ। ਸੀਰੀਆਂ ਦੇ ਪੁੱਤਾਂ ਨੂੰ ਸਿਨਮਿਆਂ ਨਾਲ ਭਲਾ ਕੀ? ਗਾੜ੍ਹੇ ਪਸੀਨੇ ਦੀ ਕਮਾਈ ਇਹ ਭੰਗ ਦੇ ਪਾੜੇ ਗਵਾਈ ਜਾਂਦਾ ਏ। ਬਚਨੋ, ਤੈਨੂੰ ਆਖ਼ਰੀ ਇੱਕੋ ਗੱਲ ਕਹਿੰਦਾ ਹਾਂ, ਜੇ ਲੰਬੜਾਂ ਦੇ ਬੁੜ੍ਹੇ ਨੇ ਕਹੀ ਹੈ ਮੈਨੂੰ ਕਿ ਇਸ ਨੂੰ ਬੱਚਾ ਪਲਟਣ ਵਿੱਚ ਭਰਤੀ ਕਰਵਾ ਦਈਏ, ਨਹੀਂ ਮੈਂ ਇਸ ਹੱਥੋਂ ਤੰਗ ਆ ਕੇ ਕਿਸੇ ਖੂਹ-ਖਾਤੇ ਵਿੱਚ ਛਾਲ ਮਾਰ ਦਿਆਂਗਾ। ਬਿਸ਼ਨੇ ਦੇ ਆਖ਼ਰੀ ਬੋਲਾਂ ਨੇ ਬਚਨੋ ਦੇ ਲੂੰ-ਕੰਡੇ ਖੜ੍ਹੇ ਕਰ ਦਿੱਤੇ ਤੇ ਉਸ ਨੂੰ ਆਪਣੇ ਪਤੀ ਦੇ ਫ਼ੈਸਲੇ ਨਾਲ ਸਹਿਮਤ ਹੋਣਾ ਹੀ ਪਿਆ। ਸੋ ਜੀਤੇ ਨੂੰ ਬੱਚਾ ਪਲਟਣ ਵਿੱਚ ਭਰਤੀ ਕਰਵਾ ਰੁੜਕੀ ਭੇਜ ਦਿੱਤਾ ਗਿਆ। ਘਰੋਂ ਗਿਆਂ ਤਾਂ ਅਜੇ ਜੀਤੇ ਨੂੰ ਮਸਾਂ ਇੱਕ ਸਾਤਾ ਹੀ ਹੋਇਆ ਸੀ, ਪਰ ਬਚਨੋ ਦੀ ਨੀਂਦ ਤਾਂ ਉਸੇ ਦਿਨ ਤੋਂ ਹਰਾਮ ਹੋ ਗਈ ਸੀ ਜਿਸ ਦਿਨ ਉਸਨੇ ਆਪਣੇ ਸਖ਼ਤ ਸੁਭਾਅ ਦੇ ਪਤੀ ਦੀ ਹਾਂ ਵਿੱਚ ਹਾਂ ਮਿਲਾਈ ਸੀ। ਹੁਣ ਉਹ ਅੱਧੀ-ਅੱਧੀ ਰਾਤ ਤੱਕ ਤਾਰੇ ਗਿਣਦੀ ਰਹਿੰਦੀ ਤੇ ਫਿਰ ਆਪਣੇ ਪਤੀ ਬਿਸ਼ਨੇ ਦੇ ਮੰਜੇ ਵੱਲ ਨਿਗਾਹ ਮਾਰਦੀ ਤੇ ਧਿਆਨ ਨਾਲ ਉਸਦੇ ਘਰਾੜੇ ਸੁਣਦੀ। ਜਦੋਂ ਗੂੜ੍ਹੀ ਨੀਂਦ ਵਿੱਚ ਹੁੰਦਾ ਤਾਂ ਉਹ ਹੌਲੀ ਜਿਹੀ ਆਪਣੇ ਮੰਜੇ ਤੋਂ ਉੱਠਦੀ ਤੇ ਚੁੱਪਕੇ ਜਿਹੇ ਆਪਣੇ ਤੇਰ੍ਹਾਂ-ਚੌਦਾਂ ਵਰ੍ਹਿਆਂ ਦੇ ਪੁੱਤ ਜੀਤੇ ਨਾਲ ਜਾ ਸੌਂਦੀ। ਜੀਤਾ ਵੀ ਸਾਰਾ ਦਿਨ ਦੇ ਅਖੱਲ-ਬੱਤੇ ਕੰਮਾਂ ਤੋਂ ਥੱਕ-ਟੁੱਟ ਕੇ ਘੂਕ ਸੁੱਤਾ ਪਿਆ ਹੁੰਦਾ। ਬਚਨੋ ਚੁੱਪਕੇ ਜਿਹੇ ਉਸਨੂੰ ਆਪਣੀ ਛਾਤੀ ਨਾਲ ਘੁੱਟ ਲੈਂਦੀ। ਉਹਦਾ ਜੀਅ ਮਮਤਾ ਨਾਲ ਭਰਿਆ ਕਿਸੇ ਵਿਸ਼ਾਲ ਸਮੁੰਦਰ ਦੀ ਤਰ੍ਹਾਂ ਲਹਿਰਾਂ ਮਾਰਨ ਲੱਗਦਾ। ਉਹ ਆਪ ਮੁਹਾਰੀ ਬੋਲ ਉੱਠਦੀ, "ਜੀਤਿਆ ਤੂੰ ਭਾਵੇਂ ਕਿੰਨਾ ਵੀ ਤਪਾਉਂਦਾ ਏਂ ਮੈਨੂੰ, ਪਰ ਮੇਰੇ ਦਿਲ ਵਿੱਚ ਤੇਰੇ ਲਈ ਬਹੁਤ ਮੋਹ ਹੈ। ਮਾਂ ਜੋ ਹੋਈ ਤੇਰੀ।" ਫਿਰ ਬਚਨੋ ਦੇ ਚੌੜੇ ਤੇ ਵਿਸ਼ਾਲ ਹਿਰਦੇ ਵਿੱਚੋਂ ਜੀਤੇ ਦੇ ਪਿਆਰ ਲਈ ਮਮਤਾ ਫੁੱਟ-ਫੁੱਟ ਰੋਣ ਲੱਗ ਪੈਂਦੀ। ਉਹ ਹੌਲੀ ਜਿਹੀ ਪਾਸਾ ਪਰਤ ਜੀਤੇ ਵੱਲੋਂ ਮੂੰਹ ਦੂਜੀ ਬਾਹੀ ਵੱਲ ਕਰ ਹੌਲੀ ਜਿਹੀ ਆਪਣੀ ਚੁੰਨੀ ਨਾਲ ਪਲਕਾਂ ਵਿੱਚੋਂ ਗਿਰਦੇ ਹੰਝੂ ਪੂੰਝਦੀ ਤੇ ਤੜਕਸਾਰ ਜਦੋਂ ਸ਼ਿਵ ਦੁਆਲੇ ਵਿੱਚ ਪੰਡਤ ਸ਼ੰਖ ਵਜਾਉਂਦਾ, ਖੜਤਾਲ ਖੜਕਾਉਂਦਾ ਤਾਂ ਬਚਨੋ ਜੀਤੇ ਨਾਲ ਉੱਠ ਕੇ ਆਪਣੇ ਮੰਜੇ ਉੱਤੇ ਇਉਂ ਲੇਟ ਜਾਂਦੀ ਜਿਵੇਂ ਸਿਰ ਉੱਤੇ ਆਏ ਸੂਰਜ ਦੀ ਉਸ ਨੂੰ ਭੋਰਾ ਸੁੱਧ ਹੀ ਨਾ ਹੋਵੇ। ਕਿੰਨੀਆਂ ਹੀ ਰਾਤਾਂ ਜੀਤੇ ਦੇ ਭਰਤੀ ਹੋਣ ਤੋਂ ਪਹਿਲਾਂ ਬਚਨੋ ਨੇ ਇਸੇ ਤਰ੍ਹਾਂ ਲੰਘਾਈਆਂ ਸਨ। ਉਹਨਾਂ ਵਿੱਚੋਂ ਇੱਕ ਰਾਤ ਤਾਂ ਬਚਨੋ ਲੱਖ ਯਤਨ ਕਰਨ 'ਤੇ ਵੀ ਨਹੀਂ ਸੀ ਭੁੱਲਦੀ। ਪੂਰਨਮਾਸ਼ੀ ਦੀ ਉਹ ਰਾਤ ਜਦ ਚੰਨ ਦੀ ਚਾਨਣੀ ਆਪਣੇ ਪੂਰੇ ਜੋਬਨ ਵਿੱਚ ਖਿੜੀ ਹੋਈ ਸੀ। ਵੇਲਾ ਅੱਧੀ ਰਾਤ ਤੋਂ ਉੱਤੇ ਹੋ ਚੁੱਕਿਆ ਸੀ। ਬਚਨੋ ਨੇ ਇੱਧਰ-ਉੱਧਰ ਬੀਹੀ ਵਿੱਚ ਡਹੇ ਮੰਜਿਆਂ ਉੱਤੇ ਇੱਕ ਸਰਸਰੀ ਜਿਹੀ ਨਿਗਾਹ ਮਾਰੀ। ਸਾਰਾ ਆਂਢ-ਗੁਆਂਢ ਘੂਕ ਸੁੱਤਾ ਪਿਆ ਸੀ। ਬੱਸ ਜਾਗ ਰਹੇ ਸਨ ਇਹ ਦੋਵੇਂ, ਚੰਨ, ਚਾਨਣੀ ਰਾਤ ਤੇ ਬਚਨੋ। ਉਸ ਰਾਤ ਜੀਤੇ ਦੇ ਜਾਣ ਵਿੱਚ ਅਜੇ ਤਿੰਨ ਦਿਨ ਤੇ ਦੋ ਰਾਤਾਂ ਬਾਕੀ ਸਨ। ਸਿਰਫ਼ ਦੋ ਰਾਤਾਂ ਹੋਰ ਬਚਨੋ ਜੀਤੇ ਨਾਲ ਸੌਂ ਸਕਦੀ ਸੀ। ਉਹ ਸੋਚਦੀ ਹੋਈ ਬਚਨੋ ਪੋਲੇ ਜਿਹੇ ਆਪਣੇ ਮੰਜੇ ਤੋਂ ਉੱਠੀ ਤੇ ਝੱਟ ਜੀਤੇ ਨਾਲ ਜਾ ਕੇ ਲੇਟ ਗਈ। ਪਰ ਜਿਉਂ ਹੀ ਉਹ ਪਤੀ ਤੋਂ ਡਰਦੀ ਜੀਤੇ ਦੇ ਮੰਜੇ ਉੱਤੇ ਗਈ, ਜੀਤੇ ਦੇ ਮੂੰਹੋਂ ਉੱਭੜ-ਬਾਹੇ ਨਿਕਲ ਗਿਆ, "ਚੋਰ! ਚੋਰ!" ਝੱਟ ਬਚਨੋ ਉੱਠ ਕੇ ਬੈਠਦੀ ਹੋਈ ਬੋਲੀ, "ਚੋਰ ਨਹੀਂ ਪੁੱਤ, ਮੈਂ ਹਾਂ ਤੇਰੀ ਬੇਬੇ। ਬੇਬੇ, ਤੂੰ ਸੁੱਤੀ ਨਹੀਂ ਅਜੇ?" ਜੀਤੇ ਦੀ ਆਵਾਜ਼ ਸੁਣ ਕੇ ਕੋਲ ਪਈ ਕੰਮੋ ਵੀ ਉੱਠ ਪਈ, ਪਰ ਬਚਨੋ ਨੇ ਇਹ ਕਹਿ ਕੇ ਝੱਟ ਕੰਮੋ ਤੇ ਜੀਤੇ ਨੂੰ ਸਲਾਹ ਦਿੱਤਾ, "ਸੌਂ ਜਾਓ ਪੁੱਤ, ਅਜੇ ਸਵੇਰ ਨਹੀਂ ਹੋਈ।" ਤੇ ਆਪ ਉਹ ਫਿਰ ਹੌਲੀ ਜਿਹੀ ਜੀਤੇ ਨਾਲ ਜਾ ਲੇਟੀ।
ਅੱਜ ਜੀਤੇ ਨੂੰ ਪਹਿਲੀ ਵਾਰ ਪਤਾ ਲੱਗਿਆ ਸੀ ਕਿ ਉਸ ਦੀ ਮਾਂ ਉਸ ਨਾਲ ਰੋਜ਼ ਰਾਤ ਨੂੰ ਚੋਰੀ-ਚੋਰੀ ਆਪਣੇ ਮੰਜੇ ਤੋਂ ਉੱਠ ਕੇ ਸੌਂਦੀ ਹੈ। ਜੀਤੇ ਨੇ ਮਾਂ ਦੀਆਂ ਅੱਖਾਂ ਵਿੱਚ ਭਰੇ ਹੰਝੂਆਂ ਨੂੰ ਮਹਿਸੂਸ ਕਰਦਿਆਂ ਸਭ ਸਮਝ ਲਿਆ ਸੀ ਕਿ ਉਹ ਕਿਉਂ ਰੋਂਦੀ ਹੈ। ਤਾਹੀਓਂ ਉਸ ਨੇ ਵੀ ਘੁੱਟ ਕੇ ਆਪਣੀ ਮਾਂ ਨੂੰ ਜੱਫੀ ਪਾ ਲਈ। ਫਿਰ ਕਿੰਨਾ ਹੀ ਚਿਰ ਬਚਨੋ ਜੀਤੇ ਦੀਆਂ ਗੱਲ੍ਹਾਂ ਨਾਲ ਮੂੰਹ ਲਾ ਕੇ ਉਹਨਾਂ ਉੱਤੇ ਕੋਸੇ-ਕੋਸੇ ਹੰਝੂ ਵਹਾਉਂਦੀ ਰਹੀ ਸੀ। ਬੁੱਧ ਬੁੱਧ ਜੀਤੇ ਨੂੰ ਗਿਆਂ ਅੱਜ ਪੂਰੇ ਅੱਠ ਦਿਨ ਹੋ ਗਏ ਸਨ। ਜਿੱਦਣ ਦਾ ਜੀਤਾ ਗਿਆ ਸੀ, ਬਚਨੋ ਰੋਜ਼ ਰਾਤ ਦੇ ਪਹਿਲੇ ਪਹਿਰ ਬਾਹੀ ਉੱਤੇ ਮੂੰਹ ਰੱਖ ਇੱਕ ਵਾਰ ਤਾਂ ਜ਼ਰੂਰ ਰੋਂਦੀ ਸੀ, ਪਰ ਆਪਣੇ ਦੁੱਖ ਨੂੰ ਕਿਸੇ ਕੋਲ ਜ਼ਾਹਰ ਨਹੀਂ ਸੀ ਹੋਣ ਦਿੰਦੀ। ਕਿਸ ਨੂੰ ਦੱਸੇ? ਕੰਮੋ ਸਾਹਮਣੇ ਉਹ ਤਾਂ ਨਹੀਂ ਸੀ ਰੋਂਦੀ ਕਿ ਉਹ ਵੀ ਆਪਣੇ ਵੀਰ ਦੀ ਯਾਦ ਵਿੱਚ ਰੋ ਪਊਗੀ ਤੇ ਆਪਣੇ ਪਤੀ ਬਿਸ਼ਨੇ ਅੱਗੇ ਤਾਂ ਅੱਖ ਗਿੱਲੀ ਕਰਨ ਦਾ ਸਵਾਲ ਹੀ ਨਹੀਂ ਸੀ। ਉਸ ਕੋਲੋਂ ਤਾਂ ਉਹ ਹਮੇਸ਼ਾ ਡਬਡਬਾਈਆਂ ਅੱਖਾਂ ਵਿੱਚ ਵਹਿੰਦੇ ਹੰਝੂਆਂ ਨੂੰ ਲੁਕਾਉਂਦੀ ਰਹਿੰਦੀ, ਕਿਉਂਕਿ ਉਸ ਨੂੰ ਮਾਂ ਦੇ ਦਿਲ ਦਾ ਕੀ ਪਤਾ। ਉਹ ਤਾਂ ਇੱਕ ਪਿਓ ਸੀ, ਉਹ ਵੀ ਪੱਥਰ ਦਿਲ ਪਿਓ, ਜੋ ਨਾ ਕਦੇ ਕਿਸੇ ਲਈ ਪਿਘਲਿਆ ਸੀ, ਨਾ ਪਿਘਲਣ ਦੀ ਆਸ ਹੀ ਸੀ। ਉਸ ਦੇ ਐਨੇ ਸਖ਼ਤ ਸੁਭਾਅ ਕਰਕੇ ਹੀ ਤਾਂ ਜੀਤਾ ਵਿਗੜਿਆ ਸੀ। ਬਿਸ਼ਨਾ ਜੀਤੇ ਦੇ ਵਿਗੜਨ ਦਾ ਸਾਰਾ ਦੋਸ਼ ਹਮੇਸ਼ਾ ਉਸ ਦੀ ਮਾਂ ਬਚਨੋ 'ਤੇ ਹੀ ਲਾਉਂਦਾ। ਜਦੋਂ ਵੀ ਜੀਤਾ ਕੋਈ ਪੁੱਠੀ-ਸਿੱਧੀ ਇਲਤ ਕਰਦਾ ਤਾਂ ਬਿਸ਼ਨਾ ਜੀਤੇ ਨੂੰ ਧੌੜੀ ਦੀ ਜੁੱਤੀ ਨਾਲ ਕੁੱਟਦਾ ਤੇ ਪਿੱਛੋਂ ਇਹ ਗੱਲ ਜ਼ਰੂਰ ਕਹਿੰਦਾ, "ਬਚਨੀਏ, ਤੈਂ ਇਸ ਕੁੱਤੇ ਨੂੰ ਸਿਰ ਚੜ੍ਹਾ ਰੱਖਿਆ, ਤੇਰੇ ਲਾਡਾਂ ਨੇ ਪੱਟਿਆ ਏਸ ਨੂੰ।" ਉਸ ਨੇ ਜੀਤੇ ਦੇ ਜਾਣ ਸਮੇਂ ਸਾਫ਼ ਬਚਨੋ ਨੂੰ ਕਹਿ ਦਿੱਤਾ ਸੀ, "ਮਰਜ਼ੀ ਹੈ ਭਰਤੀ ਕਰਵਾ, ਮਰਜ਼ੀ ਹੈ ਨਾ, ਪਰ ਪਿੱਛੋਂ ਅੱਖਾਂ ਵਿੱਚ ਘਸੁੰਨ ਦੇ-ਦੇ ਰੋਈਂ, ਮੈਥੋਂ ਬੁਰਾ ਕੋਈ ਨਹੀਂ ਹੋਣਾ।" ਇਸ ਗੱਲੋਂ ਡਰਦੀ ਉਹ ਬਿਸ਼ਨੇ ਅੱਗੇ ਜੀਤੇ ਦੀ ਕੋਈ ਗੱਲ ਵੀ ਨਹੀਂ ਸੀ ਛੇੜਦੀ। ਰੋਣਾ ਤਾਂ ਇੱਕ ਪਾਸੇ ਰਿਹਾ, ਹੁਣ ਜਦੋਂ ਵੀ ਉਹ ਜੀਤੇ ਦੇ ਹਾਣੀਆਂ ਨੂੰ ਖੇਡਦਾ, ਕੁੱਦਦਾ ਜਾਂ ਸਕੂਲ ਆਉਂਦੇ-ਜਾਂਦੇ ਦੇਖਦੀ, ਉਸ ਦਾ ਜੀਅ ਭਰ ਆਉਂਦਾ। ਉਹ ਹੱਥ ਦਾ ਕੰਮ ਵਿੱਚੇ ਛੱਡ ਦੂਰ ਤੱਕ ਜਾਂਦੇ ਨਿਆਣਿਆਂ ਵੱਲ ਦੇਖਦੀ ਰਹਿੰਦੀ, ਫਿਰ ਅੰਦਰਲੀ ਕੋਠੜੀ ਵਿੱਚ ਜਾ ਲੁਕ-ਲੁਕ ਰੋਂਦੀ। ਅੱਜ ਵੀ ਜਦੋਂ ਉਹ ਅੰਦਰਲੀ ਕੋਠੜੀ ਵਿੱਚ ਰੋ ਰਹੀ ਸੀ, ਉਸ ਨੂੰ ਬਾਹਰੋਂ ਫਿਰ ਜੀਤੇ ਦੀ ਉਹੀ ਆਵਾਜ਼ ਸੁਣਾਈ ਦਿੱਤੀ, ਜੋ ਅਕਸਰ ਉਸ ਨੂੰ ਦਿਨ 'ਚ ਕਈ ਵਾਰ ਸੁਣਾਈ ਦਿੰਦੀ ਸੀ। ਉਸ ਨੇ ਝੱਟ ਭੱਜ ਕੇ ਡਿਉਢੀ ਦਾ ਬੂਹਾ ਖੋਲ੍ਹਿਆ। ਬਾਹਰ ਤਾਂ ਸੱਚਮੁੱਚ ਕੋਈ ਵੀ ਨਹੀਂ ਸੀ। ਉਸ ਨੇ ਇੱਧਰ-ਉੱਧਰ ਗਲੀ ਦੇ ਅੰਤ ਤੱਕ ਦੇਖਿਆ, ਪਰ ਬੀਹੀ ਵਿੱਚ ਇੱਕ ਵੀ ਨਿਆਣਾ ਨਹੀਂ ਸੀ। ਪਤਾ ਨਹੀਂ ਇਹ ਨਿਆਣਿਆਂ ਦੀ ਆਵਾਜ਼ ਉਸ ਦੇ ਕੰਨੀਂ ਕਿੱਥੋਂ ਆ ਪੈਂਦੀ। ਉਹ ਅੰਦਰ ਆ ਕੇ ਚੁੱਲ੍ਹੇ ਅੱਗੇ ਬੈਠ ਗਈ। ਐਨੇ ਵਿੱਚ ਕੰਮੋ ਵਾਪਸ ਮੁੜ ਆਈ ਤੇ ਬੋਲੀ, "ਬੇਬੇ, ਲਾਲ ਰੰਗ ਦੇ ਰੇਸ਼ਮ ਦੀ ਰੀਲ ਤਾਂ ਮੈਂ ਘਰ ਹੀ ਭੁੱਲ ਗਈ ਸੀ।" ਬਚਨੋ ਬਿਨਾਂ ਹਾਂ-ਹੂੰ ਕੀਤਿਆਂ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜਦੀ ਰਹੀ। ਕੰਮੋ ਨੇ ਰੀਲ ਅੰਦਰੋਂ ਲਿਆਉਂਦਿਆਂ ਮਾਂ ਦੀਆਂ ਅੱਖਾਂ ਵਿੱਚ ਝਾਕਣ ਦੀ ਕੋਸ਼ਿਸ਼ ਕੀਤੀ, ਪਰ ਬਚਨੋ ਨੇ ਆਪਣੀਆਂ ਡਬਡਬਾਈਆਂ ਅੱਖਾਂ ਨੂੰ ਕੰਮੋ ਕੋਲੋਂ ਲੁਕਾਉਣ ਦੀ ਪੂਰੀ-ਪੂਰੀ ਕੋਸ਼ਿਸ਼ ਕੀਤੀ। ਕੰਮੋ ਸਭ ਕੁਝ ਸਮਝ ਗਈ ਸੀ। ਲਾਲ ਰੇਸ਼ਮ ਦੀ ਰੀਲ ਸੂਈ ਵਿੱਚ ਟੰਗਦੀ ਕੰਮੋ ਬੋਲੀ, "ਬੇਬੇ, ਜੇ ਤੇਰਾ ਜੀਅ ਨਹੀਂ ਸੀ ਕਰਦਾ ਜੀਤੇ ਨੂੰ ਭੇਜਣ ਦਾ ਤਾਂ ਤੂੰ ਬਾਪੂ ਨੂੰ ਸਾਫ਼ ਕਿਉਂ ਨਾ ਕਿਹਾ ਕਿ ਅਸੀਂ ਨਹੀਂ ਜੀਤੇ ਨੂੰ ਬੱਚਾ ਪਲਟਣ ਵਿੱਚ ਭਰਤੀ ਕਰਵਾਉਣਾ?" "ਇਹ ਕਿਵੇਂ ਕਹਿ ਦਿੰਦੀ ਪੁੱਤ, ਤੇਰੇ ਪਿਓ ਅੱਗੇ ਮੇਰੀ ਗਈ ਐ ਪੇਸ਼ ਕੋਈ? ਗੱਲ ਕਰਨ ਦੀ ਜੇ ਹਿੰਮਤ ਹੁੰਦੀ ਤਾਂ ਅੱਜ ਇਹ ਨੌਬਤ ਹੀ ਕਿਉਂ ਆਉਂਦੀ? ਮੇਰਾ ਤਾਂ ਡਰਦੀ ਦਾ ਸਾਹ ਨਹੀਂ ਨਿਕਲਦਾ ਉਸਦੇ ਅੱਗੇ। ਉਸਦੇ ਐਨੇ ਸਖ਼ਤ ਸੁਭਾਅ ਦਾ ਨਤੀਜਾ ਹੀ ਤਾਂ ਅੱਜ ਜੀਤਾ ਐਨਾ ਵਿਗੜਿਆ ਐ, ਹੱਦੋਂ ਵੱਧ।"
ਸਖ਼ਤੀ ਬੰਦੇ ਨੂੰ ਵਿਗਾੜਦੀ ਹੈ ਧੀਏ, ਤੇ ਪਿਆਰ ਉਸ ਨੂੰ ਸੰਵਾਰਦਾ ਹੈ। ਪਰ ਸੱਚ ਤਾਂ ਇਹ ਹੈ ਕਿ ਬੇਬੇ, ਹੱਦੋਂ ਵੱਧ ਪਿਆਰ ਵੀ ਬਹੁਤ ਮਾੜਾ ਹੁੰਦਾ ਹੈ, ਉਹ ਵੀ ਬੱਚੇ ਨੂੰ ਵਿਗਾੜਦਾ ਹੈ। ਕੰਮੋ ਹੁਣ ਆਪਣੀ ਬੇਬੇ ਬਚਨੋ ਨੂੰ ਸਮਝਾ ਰਹੀ ਸੀ। ਧੰਨਵਾਦ।